ਵਿਧਾਨ ਸਭਾ ਨਾਭਾ ਦੇ ਪਿੰਡ ਤਹਖੇੜੀ ਦੇ ਵਿੱਚ NRI ਭਰਾ ਨੇ, ਵਾਸੀ ਪਰਿਵਾਰ ਹੈ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ ਕੈਨੇਡਾ 'ਚ ਰਹਿੰਦੇ ਨੇ ਜੀ ਔਰ ਪਿੰਡ ਵਾਲਿਆਂ ਨਾਲ ਬੜਾ ਮੁਹੱਬਤ, ਬੜਾ ਪਿਆਰ ਕਰਦੇ ਨੇ। ਹਰੇਕ ਸਾਲ ਕੋਈ ਨਾ ਕੋਈ ਐਸੀ ਚੀਜ਼ ਜਿਹੜੀ ਦਿੰਦੇ ਨੇ ਆ ਕੇ ਇੱਥੇ, ਜਿਵੇਂ ਸਰਦੀਆਂ ਦੇ ਵਿੱਚ ਕੰਬਲ ਹੋ ਗਏ, ਚੱਪਲਾਂ, ਜੁੱਤੇ, ਸ਼ੂ, ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਬੜਾ ਕੁਝ ਕਰਦੇ ਆ ਜੀ। ਅੱਜ ਇਸ ਪਿੰਡ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਨੂੰ ਬੁਲਾਇਆ ਔਰ ਅਸੀਂ ਕੁਝ ਸ਼ਾਲ ਲੇਡੀਜ਼ ਵਾਸਤੇ, ਕੁਝ ਮੈਨ ਵਾਸਤੇ, ਮਰਦਾਂ ਵਾਸਤੇ ਕੁਝ ਕੰਬਲ ਜਿਹੜੇ ਆ ਉਹ ਦਿੱਤੇ ਆ ਜੀ। ਸੋ ਬਹੁਤ ਅੱਛਾ ਉਪਰਾਲਾ ਹੈ ਜੀ ਇਹ, ਕਿਉਂਕਿ ਕੈਨੇਡਾ ਦੀ ਧਰਤੀ ਨਾਲ ਜੁੜੇ ਹੋਏ ਨੇ, ਇੱਥੋਂ ਦੇ ਜੰਮਪਲ ਨੇ ਤਹਖੇੜੀ ਪਿੰਡ ਦੇ, ਪਰ ਆਪਣੇ ਪਿੰਡ ਨੂੰ ਪਿਆਰ ਮੁਹੱਬਤ ਕਰਦੇ ਆ ਜੀ ਔਰ ਹਰੇਕ ਸਾਲ ਆ ਕੇ ਇੱਥੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਤਿਲ ਫੁੱਲ ਦੀ ਸੇਵਾ ਕਰਦੇ ਆ। ਬਹੁਤ ਹੀ ਵਧੀਆ ਇਹਨਾਂ ਦਾ ਉਪਰਾਲਾ ਜੀ, ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦਾ ਜੀ।
ਮੈਂ ਧੰਨਵਾਦ ਕਰਦਾ ਆਪਣੇ ਬਾਈ ਜੀ ਦੇਵ ਮਾਨ ਜੀ ਉਹਨਾਂ ਦਾ, ਜਿਨ੍ਹਾਂ ਨੇ ਅੱਜ ਇੱਥੇ ਸਾਡੇ ਛੋਟੇ ਜਿਹੇ ਸ਼ਾਰਟ ਨੋਟਿਸ ਤੇ ਸਾਡੇ ਪਿੰਡ ਪਹੁੰਚ ਗਏ। ਜੋ ਇਹਨਾਂ ਦੀ ਰਹਿਨੁਮਾਈ ਹੇਠ, ਇਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਪਿੰਡ ਦੇ ਵਿੱਚ ਜੋ ਕੰਮ ਆਰੰਭੇ ਹੋਏ ਨੇ ਜਾਂ ਜੋ ਵੀ ਕੁਛ, ਜੋ ਕੰਬਲ ਵੰਡਦੇ ਆ, ਜੋ ਵੀ ਕੁਛ ਕਰਦੇ ਆ, ਇਹਨਾਂ ਨੇ ਆ ਕੇ ਅੱਜ ਸਾਡਾ ਇੱਥੇ ਵਧੀਆ ਮਾਣ ਵਧਾਇਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰਦਾਰ ਸਾਹਿਬ ਗੁਰਦੇਵ ਸਿੰਘ ਦੇਵ ਮਾਨ, MLA ਹਲਕਾ ਨਾਭਾ, ਸਾਡੇ ਗ੍ਰਹਿ ਵਿਖੇ ਆਏ। ਅਸੀਂ ਬਹੁਤ ਖੁਸ਼ ਹਾਂ। ਪਿੰਡ ਦੇ ਵਿੱਚ ਜੋ ਕੁਛ ਗਰੀਬਾਂ ਦੀ ਹੈਲਪ ਲਈ ਕੰਬਲ, ਸ਼ਾਲ, ਹੋਰ ਜੋੜੇ ਸਮਾਨ ਲੋਕਾਂ ਨੂੰ ਅਸੀਂ ਹਰ ਸਾਲ ਆ ਕੇ ਡੋਨੇਟ ਕਰਦੇ ਹਾਂ। ਸਾਨੂੰ ਬਹੁਤ ਖੁਸ਼ੀ ਹੈ। ਅੱਜ ਸਾਡੇ ਥੋੜ੍ਹੀ ਜਿਹੀ ਗੱਲ ਕਹਿਣ ਤੇ ਥੋੜ੍ਹੇ ਜਿਹੇ ਸਮੇਂ ਲਈ ਕਿਹਾ ਸੀ ਅਸੀਂ, ਸਾਡੇ ਗ੍ਰਹਿ ਵਿਖੇ ਆਏ, ਅਸੀਂ ਬਹੁਤ ਖੁਸ਼ ਹਾਂ।